ਨਿਫਟੀ ਦੇ ਵਿੱਚ ਜਦੋਂ ਆਪਾਂ ਆਪਸ਼ਨ ਟ੍ਰੇਡ ਕਰਨੀ ਆ, Stop Loss ਕਿਵੇਂ ਲਾਉਣਾ, ਸਟਾਕਸ ਦੇ ਵਿੱਚ ਜਦੋਂ ਆਪਾਂ ਇੰਟਰਾਡੇ ਕਰਨੀ ਆ ਜਾਂ ਫਿਰ ਆਪਾਂ ਸਵਿੰਗ ਟ੍ਰੇਡ ਕਰਨੀ ਆ ਤੇ Stop Loss ਕਿਵੇਂ ਲਾਉਣਾ, ਇਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਨਿਫਟੀ ਦਾ ਐਗਜ਼ਾਮਪਲ ਲਵਾਂਗੇ। ਸੋ ਨਿਫਟੀ ਦੇ ਵਿੱਚ ਸਟੈਪ ਇੱਕ ਇਹ ਹੈ ਕਿ ਸਭ ਤੋਂ ਪਹਿਲਾਂ ਆਪਾਂ ਨਿਫਟੀ ਦਾ ਚਾਰਟ ਖੋਲਾਂਗੇ। ਚਾਰਟ ਖੋਲਣ ਤੋਂ ਬਾਅਦ ਆ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿ ਕਿਹੜੇ ਕੈਂਡਲ ਤੇ ਆਪਾਂ ਐਂਟਰੀ ਕੀਤੀ ਆ ਤੇ ਉਸ ਕੈਂਡਲ ਦਾ ਟਾਈਮ ਕਿੰਨਾ ਹੈ, ਕਿੰਨੇ ਟਾਈਮ ਤੇ ਉਹ ਬਣਿਆ ਸੀ। ਸੋ ਸਾਢੇ ਨੌ ਵਜੇ ਆ ਕੈਂਡਲ ਬਣਿਆ ਸੀ। ਟਾਈਮ ਫਰੇਮ ਕਿੰਨਾ ਸੀ? ਪੰਜ ਮਿੰਟ ਦੇ ਟਾਈਮ ਫਰੇਮ ਤੇ ਕੈਂਡਲ ਬਣਿਆ ਸੀ, ਹੈਮਰ ਕੈਂਡਲ। ਸੋ ਇਹਦੇ ਹਿਸਾਬ ਨਾਲ ਮੰਨ ਲਓ ਆਪਾਂ ਐਂਟਰੀ ਕਰ ਲਈ ਕਾਲ ਸਾਈਡ। ਹੁਣ ਆਪਾਂ ਜਿਹੜਾ ਸਟ੍ਰਾਈਕ ਪ੍ਰਾਈਸ ਲਿਆ ਆ, ਉਸ ਸਟ੍ਰਾਈਕ ਪ੍ਰਾਈਸ ਦਾ ਚਾਰਟ ਵੇਖਣਾ ਤੇ ਇਹਦੇ ਵਿੱਚ ਆਪਾਂ ਕੀ ਦੇਖਣਾ? ਇਹਦੇ ਵਿੱਚ ਵੀ ਆਪਾਂ ਸੇਮ ਉਹੀ ਚੀਜ਼ ਦੇਖਣੀ ਆ ਕਿ ਇਹਦੇ ਵਿੱਚ ਉਸੇ ਟਾਈਮ ਤੇ ਕਿਹੜਾ ਕੈਂਡਲ ਬਣਿਆ ਸੀ। ਸੋ ਇਹਦੇ ਵਿੱਚ ਵੀ ਦੇਖੋ, ਉਸੇ ਟਾਈਮ ਤੇ ਸਾਢੇ ਨੌ ਵਜੇ ਇਹਦੇ ਵਿੱਚ ਵੀ ਹੈਮਰ ਕੈਂਡਲ ਬਣਿਆ ਸੀ। ਸਾਢੇ ਨੌ ਵਜੇ ਇਹ ਆਹ ਵਾਲਾ ਹੈਮਰ ਕੈਂਡਲ। ਸੋ ਇਸ ਕੈਂਡਲ ਦਾ ਜਿਹੜਾ ਲੋ ਆ, ਉਹ ਆਪਾਂ ਦੇਖਣਾ ਉੱਥੇ ਕਿੰਨਾ ਪ੍ਰਾਈਸ ਹੁੰਦਾ ਸ਼ੋ। ਸੋ ਇੱਥੇ ਦੇਖੋ, ਇੱਕ ਸੌ ਇਕੱਤੀ ਪੁਆਇੰਟ ਜ਼ੀਰੋ ਛੇ ਇਹ ਪ੍ਰਾਈਸ ਆ, ਇਹ ਆਪਣਾ Stop Loss ਆ। ਹੁਣ ਆਪਾਂ ਵਾਪਸ ਆਉਣਾ ਤੇ ਹੁਣ ਆਪਾਂ ਇੱਥੇ ਕਲਿੱਕ ਕਰਨਾ। ਇੱਥੇ ਕਲਿੱਕ ਕਰਨ ਤੋਂ ਬਾਅਦ ਆ ਦੇਖੋ, ਸਭ ਤੋਂ ਪਹਿਲਾਂ ਇੱਥੇ ਤੁਹਾਡਾ Stop Loss ਆਫ ਹੋਊਗਾ। ਇੱਥੇ ਕਲਿੱਕ ਕਰਕੇ ਔਨ ਕਰ ਲਿਓ। ਔਨ ਕਰ ਲਿਆ। ਹੁਣ ਤੁਹਾਡੇ ਸਾਹਮਣੇ ਦੋ ਪ੍ਰਾਈਸ ਆ, ਟ੍ਰਿਗਰ ਪ੍ਰਾਈਸ ਤੇ ਇੱਕ ਕੱਲਾ ਪ੍ਰਾਈਸ। ਸਭ ਤੋਂ ਪਹਿਲਾਂ ਆਪਾਂ ਟ੍ਰਿਗਰ ਪ੍ਰਾਈਸ ਤੇ ਜਾਵਾਂਗੇ। ਸੋ ਆਪਾਂ ਉੱਥੇ ਕਿੰਨਾ ਦੇਖਿਆ ਸੀ? ਇੱਕ ਸੌ ਇਕੱਤੀ ਪੁਆਇੰਟ ਜ਼ੀਰੋ ਛੇ। ਸੋ ਆਪਾਂ ਇੰਜ ਕਰਦੇ ਹਾਂ, ਇੱਕ ਸੌ ਇਕੱਤੀ ਪੁਆਇੰਟ ਜ਼ੀਰੋ ਪੰਜ ਕਰ ਦਿੰਦੇ ਹਾਂ। ਸੋ ਉਸ ਤੋਂ ਬਾਅਦ ਆਪਾਂ ਇੱਥੇ ਕੀ ਕਰਨਾ? ਇੱਕ ਸੌ ਇਕੱਤੀ ਪੁਆਇੰਟ ਇੱਕ ਸੌ ਇਕੱਤੀ ਪੁਆਇੰਟ ਜ਼ੀਰੋ। ਇੱਥੇ ਆਪਾਂ ਜਿਹੜੇ ਆਖਰੀ ਆ ਜਿਹੜੇ ਪੰਜ ਪੁਆਇੰਟ ਹੈ ਨਾ, ਇਹ ਇੱਥੇ ਆਪਾਂ ਘੱਟ ਰੱਖਣੇ ਆ ਪ੍ਰਾਈਸ ਵਾਲੀ ਜਗ੍ਹਾ ਤੇ, ਤੇ ਟ੍ਰਿਗਰ ਵਾਲੀ ਜਗ੍ਹਾ ਤੇ ਪੰਜ ਪੁਆਇੰਟ ਵੱਧ ਰੱਖਣੇ ਆ। ਇਹ ਤਰੀਕਾ ਹੈ ਤੇ ਇਹ ਆਪਾਂ ਆਪਣਾ ਲੱਗ ਗਿਆ। ਫਿਰ ਆਪਾਂ ਸਵਾਈਪ ਕਰ ਦੇਣਾ, Stop Loss ਲੱਗ ਜਾਣਾ। ਤੇ ਇਹ ਹੋ ਗਿਆ ਆਪਣਾ ਨਿਫਟੀ ਦੇ ਵਿੱਚ ਜਦੋਂ ਆਪਾਂ ਆਪਸ਼ਨ ਟ੍ਰੇਡ ਕਰਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਸਟਾਕਸ ਦੀ। ਜਿੱਦਾਂ I T C the example ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦਾ ਚਾਰਟ ਖੋਲਾਂਗੇ। ਚਾਰਟ ਖੋਲਣ ਤੋਂ ਬਾਅਦ ਆਪਾਂ ਦੇਖਾਂਗੇ ਕਿ ਜਿਵੇਂ ਦੇਖੋ, ਐਗਜ਼ਾਮਪਲ ਆਪਾਂ ਲੈਨੇ ਕਿ ਆਹ ਹੈਮਰ ਬਣਿਆ, ਇਹ ਹੈਮਰ ਬਣਿਆ ਤੇ ਇਹਦਾ ਜਿਹੜਾ ਲੋ ਆ ਉਹ ਕਿੰਨਾ ਹੈ? ਇਹਦੇ ਲੋ ਆ ਪੰਜ ਸੌ ਬਾਰਾਂ ਪੁਆਇੰਟ ਪੰਜ ਸੌ ਬਾਰਾਂ ਪੁਆਇੰਟ ਪੰਜਾਹ, ਹਾਂ, ਪੰਜ ਸੌ ਬਾਰਾਂ ਪੁਆਇੰਟ ਪੰਜਾਹ। ਸੋ ਇਹ ਆਪਣਾ ਇਹਦੇ ਵਿੱਚ Stop Loss ਬਣਦਾ। ਜੇ ਆਪਾਂ ਮੰਨ ਲਓ ਇਸ ਹੈਮਰ ਤੇ ਟ੍ਰੇਡ ਕੀਤੀ ਆ ਤੇ ਫਿਰ ਆਪਣਾ ਇਹਦੇ ਵਿੱਚ ਇਹ Stop Loss ਬਣਦਾ। ਫਿਰ ਆਪਾਂ I T C ਤੇ ਕਲਿੱਕ ਕਰਾਂਗੇ, ਬਾਏ ਤੇ ਕਲਿੱਕ ਕੀਤਾ, then ਉਸ ਤੋਂ ਬਾਅਦ ਆਪਾਂ ਇੱਥੇ Stop Loss ਨੂੰ ਔਨ ਕਰ ਲਿਆ। ਫਿਰ ਉਸ ਤੋਂ ਬਾਅਦ ਆਪਾਂ ਇੱਥੇ ਐਂਟਰ ਕਰਾਂਗੇ ਪੰਜ ਸੌ ਬਾਰਾਂ ਪੁਆਇੰਟ ਪੰਜਾਹ ਤੇ ਇੱਥੇ ਆਪਾਂ ਪੰਜ ਸੌ ਬਾਰਾਂ ਪੁਆਇੰਟ ਪੰਤਾਲੀ, ਪੰਜ ਪੁਆਇੰਟ ਪਿੱਛੇ। ਸੋ ਇਹ ਹੋ ਗਿਆ ਆਪਣਾ Stop Loss. ਸਵਾਈਪ ਕਰਤਾ ਤੇ Stop Loss ਇਸ ਤਰ੍ਹਾਂ ਆਪਣਾ ਲੱਗ ਜਾਂਦਾ। ਸੋ ਇਹ ਤਰੀਕਾ ਆ ਨਿਫਟੀ ਦੇ ਵਿੱਚ ਤੇ ਸਟਾਕਸ ਦੇ ਵਿੱਚ Stop Loss ਲਾਉਣ ਦਾ। ਸਟਾਕਸ ਵਾਲਾ ਜਿਹੜਾ ਤਰੀਕਾ ਤੁਹਾਨੂੰ ਦੱਸਿਆ, ਇੰਟਰਾਡੇ ਦੇ ਵਿੱਚ ਵੀ ਇਹੀ ਆ ਤੇ ਜੇ ਤੁਸੀਂ ਸਵਿੰਗ ਟ੍ਰੇਡ ਕਰੋਗੇ ਫਿਰ ਵੀ ਇਹੀ ਤਰੀਕਾ ਹੈ। ਸੋ ਇਹ ਸੀ ਇਸ ਵੀਡੀਓ ਦੇ ਵਿੱਚ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਟੌਪਿਕ ਦੇ ਨਾਲ।